ਪਹਿਲਾਂ ਤਾਂ ਇਹਦੀ ਸੰਨੀ ਦੇਖ ਤੂੰ, ਕੱਲੇ ਕੱਖ ਨਹੀਂ ਹੈਗੇ। ਨੇੜੇ ਤੇ ਨੇੜੇ ਕਰੀ, ਫਿਰ ਅਗਲਾ ਕਹਿੰਦਾ ਵੀ ਪਤਾ ਨਹੀਂ ਕੱਲੇ ਵੀ ਉਹੀ ਆ। ਆ ਫੀਡ ਦੇਖ ਚ ਕਿੰਨੀ ਆ।
ਆ ਕੀ ਟੰਗਿਆ ਪਿਆ?
ਕਿਹੜਾ?
ਆ ਪੀਪੀ ਜੀ।
ਆਹਾ?
ਹਾਂ ਹਾਂ।
ਇਹ ਨਾ ਮਨਦੀਪ ਸੀਜੀਪੀ ਪਾਊਡਰ ਆ ਯਾਰ।
ਅੱਛਾ।
ਆ ਦੇ, ਆ ਕੱਟੀ ਆਪਣੀ, ਇਹ ਅੱਜ ਪੂਰੇ ਚੌਦਾਂ ਮਹੀਨਿਆਂ ਦੀ ਹੋ ਗਈ ਬਾਈ।
ਠੀਕ ਹੈ।
ਇਹਨੂੰ ਇਹੀ ਪਾਇਆ ਆਪਾਂ ਸੀਜੀਪੀ ਪਾਊਡਰ। ਆ ਦੇ, ਇਹਦੇ ਵਿੱਚ ਆ ਚਮਚਾ ਹੁੰਦਾ।
ਅੱਛਾ।
ਇਹ ਚਮਚਾ ਨਾ ਬਾਈ ਆਪਾਂ ਇੱਕ ਭਰ ਕੇ ਪਾਉਣਾ।
ਠੀਕ ਹੈ।
ਪਹਿਲਾਂ ਜਦੋਂ ਸ਼ੁਰੂ ਕਰਨਾ। ਹੁਣ ਇਹਨੂੰ ਇਹ ਤਿੰਨ ਚਮਚੇ ਪੈਂਦੇ ਆ ਬਾਈ।
ਹਾਂ। ਠੀਕ ਹੈ।
ਠੀਕ ਆ, ਹੁਣ ਕੇਰਾ ਇਹਨੂੰ ਮੈਂ ਸਵੇਰੇ ਪਾਤਾ ਸੀ, ਹੁਣ ਹੱਥ ਨੇ ਉਰੇ ਆ ਮੜਾ ਜਾ ਨੇੜੇ ਆ। ਇਹਦੇ ਪਹਿਲਾਂ ਤਾਂ ਇਹਦੀ ਸੰਨੀ ਦੇਖ ਤੂੰ, ਕੱਲੇ ਕੱਖ ਨਹੀਂ ਹੈਗੇ। ਨੇੜੇ ਤੇ ਨੇੜੇ ਕਰੀ, ਫਿਰ ਅਗਲਾ ਕਹਿੰਦਾ ਵੀ ਪਤਾ ਨਹੀਂ ਕੱਲੇ ਵੀ ਉਹੀ ਆ। ਆ ਫੀਡ ਦੇਖ ਚ ਕਿੰਨੀ ਆ, ਹੈਗੀ ਆ ਨਾ?
ਹਾਂ।
ਹੁਣ ਇਹਨੂੰ ਕੁਛ ਨਹੀਂ, ਇਹਨੂੰ ਆਹ ਚਮਚੇ ਤਿੰਨ ਪੈਣਗੇ। ਇੱਧਰ ਦਿਖਾ ਦੇ ਮਾੜਾ ਜਿਹਾ ਚਮਚਾ ਪੈਂਦਾ। ਠੀਕ ਆ, ਖਾਂਦੀ ਦੇਖੀ ਇਹ ਤੂੰ। ਠੀਕ ਆ, ਤਿੰਨ ਪੈ ਗਏ। ਐ ਪਾਉਣੇ ਆ ਜਾ ਕੇ ਦਿਖਾ ਇੱਧਰ, ਖਾਂਦੀ ਦਿਖਾ। ਵਿੱਚ ਵਿੱਚ ਕਹਿੰਦੇ ਆ ਵੀ ਸਾਡੀਆਂ ਕਹਿੰਦੇ ਖਾਂਦੀਆਂ ਨਹੀਂ।
ਹਾਂ।
ਖਾਂਦੀਆਂ ਨਾ। ਠੀਕ ਆ, ਹੁਣ ਆ ਇਹਦੀ ਗਰੋਥ ਦਿਖਾ ਪਹਿਲਾਂ ਲੈ। ਹਾਂ, ਇਹ ਅੱਜ ਚੌਦਾਂ ਮਹੀਨਿਆਂ ਦੀ ਆ। ਇਹ ਹੈਗੀ ਬਾਈ ਤਰਵੰਜਾ ਦਸ ਦੀ ਆਊ ਸੀਮਨ, ਤੁਹਾਨੂੰ ਦੱਸ ਦਿੰਨੇ ਆ। ਐਚ ਐਲ ਡੀ ਬੀ ਦਾ ਸੀਗਾ ਤਰਵੰਜਾ ਦਸ, ਉਹਦੀ ਆ ਇਹ। ਤੇ ਜੇ ਤੁਸੀਂ ਇਹ ਪਾਊਡਰ ਮੰਗਾਉਣਾਗਾ ਤਾਂ ਮੈਡੀਕਲ ਵਾਲੇ ਨਾਲ ਵੀ ਸੰਪਰਕ ਕਰ ਸਕਦੇ ਹੋ। ਸੀਜੀਪੀ ਕੰਪਨੀ ਹੈਗੀ ਆ ਬਾਈ ਇਹ, ਬਿਲਡਨ ਵਿਟ ਕੇਅਰ, ਬਹੁਤ ਪੁਰਾਣੀ ਕੰਪਨੀ ਆ, ਦੋ ਹਜ਼ਾਰ ਪੰਜ ਦੀ ਕੰਪਨੀ ਆ ਬਾਈ। ਆਪਾਂ ਇਹੀ ਵਰਤਦੇ ਆ। ਆਹ ਇੱਧਰ ਵੀ ਆਪਣੀਆਂ ਮੱਝਾਂ ਗਾਵਾਂ ਹੋ ਖੜੀਆਂ ਨੇ। ਆਪਾਂ ਗਾਈਆਂ ਤੁਹਾਨੂੰ ਦੁੱਧ ਵੀ ਦਿਖਾਉਂਦੇ ਹੁੰਦੇ ਆ, ਫੈਟ ਵੀ ਦਿਖਾਉਂਦੇ ਹੁੰਦੇ ਆ ਹਨਾ। ਤੇ ਬਾਕੀ ਹੁਣ ਆਪਾਂ ਇਹਦੇ ਨਾਲ ਆਹਾ ਕੱਟੀ ਤੇ ਆਹਾ ਦੋਨੇ ਬੱਸੀਆਂ, ਉਹ ਹਜੇ ਛੋਟੀਆਂ ਨੇ, ਉਹਨਾਂ ਨੂੰ ਕਾਫ ਟੋਨ ਚੱਲਦਾ ਬਾਈ, ਤੇ ਇਹ ਤਿਆਰ ਕਰਦੇ। ਹੁਣ ਇਹਦੀ ਗਰੋਥ ਵੀ ਦਿਖਾਵਾਂਗੇ। ਅੱਜ ਇਹ ਚਾਰ ਮਹੀਨਿਆਂ ਦੀ ਆ, ਖੜ ਜੋ ਦੋ ਮਹੀਨੇ ਔਰ ਲਗਾਤਾਰ ਜਦੋਂ ਆ ਪਿਆ ਨਾ ਬਾਈ, ਫੇਰ ਫਰਕ ਪਤਾ ਲੱਗਦਾ। ਵਿੱਚ ਲੋਕ ਪੰਦਰਾਂ ਦਿਨ ਪਾ ਕੇ ਕਹਿ ਦਿੰਦੇ ਆ ਵੀ ਇਹ ਤਾਂ ਫਰਕ ਹੀ ਨਹੀਂ ਪਿਆ। ਜੇ ਤੁਸੀਂ ਮੰਗਾਉਣਾ ਬਈ ਇਹ ਮੰਗਾ ਸਕਦੇ ਹੋ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਵੱਧ ਜਾਣਕਾਰੀ ਬਾਰੇ ਕੁਝ ਪੁੱਛਣਾ ਇਹਦੇ ਬਾਰੇ ਤਾਂ ਫੋਨ ਵੀ ਕਰ ਸਕਦੇ ਹੋ।